ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ ਤੇ ਬਾਰਿਸ਼ ਦੇ ਕਾਰਨ ਬਹੁਤੀਆਂ ਜਗ੍ਹਾ ਦੇ ਉੱਤੇ ਪਾਣੀ ਭਰ ਗਿਆ ਹੈ। ਸੋ ਇਸ ਬਾਰਿਸ਼ ਦੇ ਵਿੱਚ ਬਹੁਤਾ ਧਿਆਨ ਰੱਖੋ, ਬੱਚੇ ਸਕੂਲ ਗਏ ਆ ਤੇ ਉਹਨਾਂ ਨੂੰ ਆਪ ਲੈ ਕੇ ਆਓ ਤੇ ਸਲੰਮੇ ਨਾਲ, ਠਰੰਮੇ ਦੇ ਨਾਲ ਜੇ ਗੱਡੀ ਚਲਾ ਰਹੇ ਹੋ ਜਾਂ ਕਿਸੇ ਸਕੂਟਰੀ, ਦੋ ਪਹੀਆ ਵਾਹਨ ਚਲਾ ਰਹੇ ਹੋ ਤੇ ਠਰੰਮੇ ਨਾਲ ਜਾਓ। ਇਹ ਸਾਰੀਆਂ ਗੱਲਾਂ ਇਸ ਲਈ ਮੈਂ ਕਰ ਰਿਹਾ ਕਿਉਂਕਿ ludhiana ਤੋਂ ਚੰਡੀਗੜ੍ਹ ਰੋਡ ਦਾ ਇੱਕ ਨਿੱਜੀ ਸਕੂਲ ਹੈ, ਜਿਹਦੀ ਬੱਸ ਜਿਹੜੀ ਹੈ, ਸਕੂਲ ਦੀ ਬੱਸ ਜਿਹੜੀ ਹੈ, ਉਹ ਕਿਤੇ ਪਾਣੀ ਜਮ੍ਹਾਂ ਸੜਕ ਤੇ ਹੋ ਗਿਆ ਤੇ ਉਹਨੇ ਗਰਾਊਂਡ 'ਚ ਪਾ ਲਈ, ਪਰ ਗਰਾਊਂਡ ਦੇ ਵਿੱਚ ਮਸਾਂ ਬਚੀ ਹੈ ਬੱਸ ਇਹ, ਜਿਹੜਾ ਫਸ ਗਈ ਹੈ ਉਸ ਦੇ ਵਿੱਚ ਬਾਅਦ 'ਚ ਬੱਸ। ਫਿਰ ਉਸ ਤੋਂ ਬਾਅਦ ਘਰ ਦੇ ਆਏ ਆ ਬੱਚਿਆਂ ਦੇ, ਉਹਨਾਂ ਨੇ ਬੱਚੇ ਕਢਾਏ ਬਾਹਰ, ਬੱਸ ਕਢਾਈ ਆ ਬਾਹਰ। ਔਰ ਇਹ ਵਰਦੇ ਮੀਂਹ ਦੇ ਵਿੱਚ ਕੋਈ ਕਾਹਲੀ ਨਾ ਕਰਿਓ ਕਿਉਂਕਿ ਇਹਦੇ ਵਿੱਚ 20 ਤੋਂ 25 ਬੱਚੇ ਦੱਸੇ ਜਾ ਰਹੇ ਆ ਔਰ ਫਿਲਹਾਲ ਗਨੀਮਤ ਇਹ ਆ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਬੱਚੇ ਬਿਲਕੁਲ ਸਹੀ ਸਲਾਮਤ ਹੈ। ਪਰ ਤੁਸੀਂ ਦੇਖੋ ਵੀ ਕਾਹਲੀ ਨਾ ਕਰੋ, ਸ਼ਾਰਟਕਟ ਨਾ ਲਓ ਕਿਉਂਕਿ ਕਈ ਵਾਰ ਗਰਾਊਂਡਾਂ ਦੇ ਵਿੱਚ ਪਾਣੀ ਭਰਿਆ ਹੋਇਆ, ਕੱਚੇ ਥਾਂ ਤੇ ਪਾਣੀ ਭਰਿਆ, ਜਿਹਦੇ ਨਾਲ ਨੁਕਸਾਨ ਹੋ ਸਕਦਾ। ਖਾਸ ਕਰਕੇ ਜਿਹੜੇ ਨਿੱਜੀ ਸਕੂਲਾਂ ਦੇ ਵਾਹਨ ਨੇ ਉਹਨਾਂ ਨੂੰ ਤੇ ਬਿਲਕੁਲ ਜਿਹੜਾ ਧਿਆਨ ਦੇ ਨਾਲ ਚਲਾਓ, ਕੋਈ ਕਾਹਲੀ ਦੀ ਗੱਲ ਨਹੀਂ ਹੈਗੀ ਕਿਉਂਕਿ ਬਰਸਾਤ ਇੱਕ ਦੋ ਦਿਨ ਦੀ ਹੈ, ਪਰ ਪਾਣੀ ਅਕਸਰ ਭਰ ਜਾਂਦਾ ਸਾਡੇ ਸ਼ਹਿਰਾਂ ਦੇ ਵਿੱਚ, ਸਾਡੇ ਪਿੰਡਾਂ ਵਾਲੇ ਏਰੀਆ ਦੇ ਵਿੱਚ। ਪਰ ਧਿਆਨ ਦੇਣ ਦੀ ਗੱਲ ਹੈ ਕਿ ਜਿਹੜੇ ਸਕੂਲ ਬੱਸਿਸ ਨੇ ਉਹਨਾਂ ਨੂੰ ਠਰੰਮੇ ਦੇ ਨਾਲ ਚਲਾਉਣਾ ਬਹੁਤ ਜ਼ਰੂਰੀ ਹੈ ਤੇ ਸ਼ਾਰਟਕਟ ਬਿਲਕੁਲ ਨਾ ਲਓ, ਸਮਾਂ ਵੱਧ ਲਾ ਲਓ, ਪਰ ਜਿਨ੍ਹਾਂ ਦੇ ਬੱਚੇ ਤੁਹਾਡੀ ਜ਼ਿੰਮੇਵਾਰੀ ਹੈ ਉਹਨਾਂ ਨੂੰ ਬੜੇ ਸਹੀ ਸਲਾਮਤ ਤਰੀਕੇ ਦੇ ਨਾਲ ਉਹਨਾਂ ਦੇ ਘਰ ਪਹੁੰਚਾਓ। ਔਰ ਜੇ ਹੋ ਸਕੇ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਏਰੀਆ 'ਚ ਬਹੁਤ ਪਾਣੀ ਭਰ ਜਾਂਦਾ ਤੇ ਬੱਚਿਆਂ ਨੂੰ ਛੁੱਟੀ ਕਰਾਉਣ ਤੋਂ ਵੀ ਗੁਰੇਜ਼ ਨਾ ਕਰੋ, ਕਿਉਂਕਿ ਆਹ ਤੁਸੀਂ ਦੇਖੋ, ਆਹ ਮੰਜ਼ਰ ਅਸੀਂ ਦੇਖ ਕੇ ਜਿਹੜਾ ਆ ਸਾਨੂੰ ਡਰ ਲੱਗਣਾ ਸ਼ੁਰੂ ਹੋ ਜਾਂਦਾ। ਸਿਰਫ ਤੇ ਸਿਰਫ ਇਹ ਖਬਰ ਤੁਹਾਨੂੰ ਦਿਖਾਉਣ ਦਾ ਇੰਨਾ ਹੀ ਮਕਸਦ ਹੈ ਕਿ ਬੱਚਿਆਂ ਵਾਲੀਆਂ ਬੱਸਾਂ ਜਿਹੜੀਆਂ ਨੇ ਨਾ, ਚਾਹੇ ਉਹ ਨਿੱਜੀ ਸਕੂਲਾਂ ਦੀਆਂ ਚਾਹੇ ਕਿਸੇ ਕਾਲਜ ਦੀਆਂ ਬੱਸਾਂ ਨੇ, ਉਹਨਾਂ ਨੂੰ ਸ਼ਾਰਟਕਟ ਵਾਲੇ ਰਾਹ ਦੇ ਨਾਲ ਨਾ ਲੈ ਕੇ ਜਾਓ, ਕਿਉਂਕਿ ਆਹ ਗਰਾਊਂਡ ਵਿੱਚ ਦੀ ਲੈ ਕੇ ਜਾ ਰਿਹਾ ਸੀਗਾ, ਮਸਾਂ ਬਚੀ ਹੈ ਬੱਸ, ਫਸ ਗਈ ਹੈ। ਉਹ ਤੋਂ ਬਾਅਦ ਬੱਚਿਆਂ ਦੇ ਘਰ ਦੇ ਆਏ ਆ ਤੇ ਉਹਨਾਂ ਨੇ ਹੰਭਲਾ ਮਾਰ ਕੇ ਬੱਸ ਕਢਾਈ ਆ। 20 ਤੋਂ 25 ਬੱਚੇ ਵਿੱਚ ਦੱਸੇ ਜਾ ਰਹੇ ਸੀਗੇ ਔਰ ਗਨੀਮਤ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਪਰ ਅਕਸਰ ਸ਼ਾਰਟਕਟ ਗੰਦਾ ਹੁੰਦਾ ਆ ਔਰ ਇਹਨਾਂ ਦੇ ਸ਼ਾਰਟਕਟਾਂ ਦੇ ਚੱਕਰ ਦੇ ਵਿੱਚ ਵੱਡੇ ਹਾਦਸੇ ਵੀ ਹੋ ਸਕਦੇ ਨੇ। ਮੀਂਹ ਪੈ ਰਿਹਾ ਬਾਹਰ ਔਰ ਜੇ ਤੁਹਾਡੇ ਲਾਗੇ ਕੋਈ ਦੋ ਪਹੀਆ ਵਾਹਨ ਵਾਲਾ ਜਾਂਦਾ ਹੈ ਤੇ ਪਹਿਲਾਂ ਉਹਨੂੰ ਗੁਜ਼ਰ ਲੈਣ ਦਿਓ, ਕਿਉਂਕਿ ਕਈ ਵਾਰੀ ਘਬਰਾ ਜਾਂਦਾ ਜਾਂ ਪਾਣੀ ਤੋਂ ਡਰਦਾ ਉਹ ਕਿਸੇ ਹੋਰ ਏਰੀਆ 'ਚ ਵੜ ਲੈਂਦਾ ਆ ਤੇ ਜਿਹਦੇ ਨਾਲ ਕਈ ਵਾਰੀ ਐਕਸੀਡੈਂਟ ਜਾਂ ਕੁਝ ਨੁਕਸਾਨ ਹੋਣ ਦੀਆਂ ਖਬਰਾਂ ਬਾਹਰ ਆਉਂਦੀਆਂ ਨੇ। ਪਰ ਫਿਲਹਾਲ ਕਿਉਂਕਿ ਅੱਜ ਸਵੇਰ ਤੋਂ ਲਗਾਤਾਰ ਬਾਰਿਸ਼ ਜਿਹੜੀ ਹੈ ਉਹ ਜ਼ੋਰ ਦੇ ਉੱਤੇ ਆ ਔਰ ਜਿਹਦੇ ਕਰਕੇ ਵੱਖਰੇ ਵੱਖਰੇ ਏਰੀਆ ਦੇ ਵਿੱਚ ਪਾਣੀ ਭਰਿਆ। ਆ ਗਰਾਊਂਡ ਦੇ ਵਿੱਚ ਬੱਸ ਫਸ ਗਈ ਹੈ, ਬੱਚੇ ਸਕੂਲ ਤੋਂ ਛੁੱਟੀ ਹੋਈ ਸੀਗੀ ਤੇ ਉਹਨੇ ਦੇਖਿਆ ਵੀ ਰਾਹ ਦੇ ਇੱਧਰ ਪਾਣੀ ਭਰਿਆ ਤੇ ਉਹਨੇ ਗਰਾਊਂਡ ਵਿੱਚ ਦੀ ਵਾੜ ਦਿੱਤੀ, ਪਰ ਉਹ ਫਸ ਗਈ। ਫਿਰ ਬੱਚਿਆਂ ਦੇ ਮਾਪੇ ਆਏ, ਉਸ ਤੋਂ ਬਾਅਦ ਇਹ ਬੱਸ ਪੂਰੀ ਜਿਹੜੀ ਆ ਬਾਹਰ ਕੱਢੀ ਗਈ ਆ। ਤੁਹਾਨੂੰ ਬੇਨਤੀ ਹੈ, ਇਸ ਖਬਰ ਦੇਣ ਦਾ ਮਕਸਦ ਇੰਨਾ ਹੀ ਆ ਕਿ ਸ਼ਾਰਟਕਟ ਨਾ ਵਰਤੋ, ਠੜੰਮੇ ਨਾਲ ਜਾਓ। ਜੇ ਤੁਹਾਨੂੰ ਲੱਗਦਾ ਵੀ ਕਿਸੇ ਜਗ੍ਹਾ ਦੇ ਉੱਤੇ ਪਾਣੀ ਭਰਿਆ ਆ ਤੇ ਉਹ ਹੋਰ ਏਰੀਆ ਲੈ ਕੇ ਜਾਓ ਜਿਹੜਾ ਸੇਫ ਹੈ, ਕਿਉਂਕਿ ਇਹ ਬੱਚੇ ਜਿਹੜੇ ਸਵਾਰ ਹੁੰਦੇ ਨੇ, ਬੱਸਾਂ 'ਚ ਸਵਾਰ ਹੁੰਦੇ ਨੇ, ਉਹ ਤੁਹਾਡੀਆਂ ਜ਼ਿੰਮੇਵਾਰੀਆਂ ਨੇ ਔਰ ਇਹ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ।
ਸਰ, ਕੀ ਨਾਮ ਹੈ?
ਮੇਰਾ ਮੋਹਿਤ ਕਪੂਰ।
ਹਾਂਜੀ ਸਰ, ਕੀ ਹੋਇਆ ਜੀ?
ਮੈਂ ਸਵੇਰੇ 7:30 ਵਜੇ ਦਾ ਟਾਈਮ, 8 ਵਜੇ ਦਾ ਟਾਈਮ ਸੀਗਾ, ਮੈਂ ਜਾ ਰਿਹਾ ਸੀ। ਮੈਂ ਇਹਨੂੰ ਮਨਾ ਵੀ ਕੀਤਾ ਬਈ ਨਾ ਮੋੜੀ ਉੱਧਰ ਵੈਨ, ਪਰ ਇਹਨੇ ਨਹੀਂ ਸੁਣੀ ਸਾਡੀ, ਇਹਨੇ ਮੋੜਤੀ ਤੇ ਉੱਥੇ ਜਾ ਕੇ ਫਸ ਗਈ ਵੈਨ।
ਕਿਤੇ ਨਾ ਕਿਤੇ ਤੁਸੀਂ ਦੇਖਦੇ ਹੋ।
20 ਬੱਚੇ ਉਹਦੇ ਵਿੱਚ ਸੀਗੇ ਜਿਹੜੇ ਬਚਾਅ ਹੋ ਗਿਆ, ਪਲਟਣ ਤੋਂ ਬਚ ਗਈ।
ਅੱਛਾ, ਕਿਸੇ ਬੱਚੇ ਨੂੰ ਕੋਈ ਜਾਨੀ ਨੁਕਸਾਨ ਕੋਈ ਸੱਟ ਵਗੈਰਾ?
ਨਹੀਂ, ਜਾਨੀ ਕੋਈ ਨਹੀਂ ਹੋਇਆ, ਬਚਾਅ ਹੋ ਗਿਆ।
ਗਿਰ ਗਿਰ ਕੇ ਨਿਕਲੇ ਬੱਚੇ।
ਅਸੀਂ ਕੱਢਦੇ ਚੱਕ ਕੇ ਬੱਚੇ ਬੈਠੇ ਚੱਕ ਚੱਕ ਕੇ ਕੱਢੇ ਬਾਹਰ।
ਜਿਹੜਾ ਡਰਾਈਵਰ ਸੀਗਾ ਕੋਈ ਨਸ਼ਾ ਵੀ?
ਨਹੀਂ, ਕੋਈ ਨਸ਼ਾ ਨੁਸ਼ਾ ਕੋਈ ਨਹੀਂ।
ਜਦੋਂ ਤੁਸੀਂ ਦੇਖਦੇ ਹੋ ਕੱਚੇ ਰਾਹ ਪਾ ਲਿਆ ਇਹਨਾਂ ਨੇ, ਜਦੋਂ ਡਰਾਈਵਰ ਨਾਲ ਗੱਲ ਕਰਨ ਦੀ ਕੋਸ਼ਿਸ਼, ਉਹਨੇ ਵੀ ਕਿਹਾ ਗੁੰਮਰਾਹ ਕਰ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂ, ਕੀ ਗੁਨਾਹ ਕਰ ਰਹੇ ਜੀ ਅਸੀਂ? ਤਾਂ ਦੱਸ ਰਹੇ ਹਾਂ, ਉਹਨੂੰ ਪੁੱਛੋ।
ਜਦੋਂ ਨਹੀਂ, ਜਦੋਂ ਡਰਾਈਵਰ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਅਸੀਂ, ਉਹਨਾਂ ਨੂੰ ਗੁੰਮਰਾਹ ਕਰਦਾ, ਕਹਿੰਦਾ ਨਹੀਂ ਪ੍ਰਾਈਵੇਟ ਬੱਸ ਹੈ, ਸਕੂਲ ਦਾ ਨਾਂ ਨਹੀਂ ਲਿਆ।
ਹਾਂ,
ਗੱਲ।
ਅੱਛਾ, ਗ੍ਰੀਨਲੈਂਡ ਦੀ ਸਕੂਲ ਹੈ ਜੀ ਬੱਚੇ।
ਅੱਛਾ ਜੀ।
ਆ ਮੇਰੀ ਪ੍ਰਿੰਸੀਪਲ ਨੂੰ ਵੀ ਮੈਂ ਫੋਨ ਲਾਇਆ, ਮੈਂ ਆਪਣੇ ਫੋਨ ਤੋਂ ਲਾ ਕੇ ਉਹਨੂੰ ਦੱਸਿਆ ਤੇ 1.5 ਘੰਟਾ ਮੀਂਹ ਦੇ ਵਿੱਚ ਗੱਡੀ ਫਸੀ ਰਹੀ ਹੈ ਜੀ, 1.5 ਘੰਟਾ ਘੱਟੋ ਘੱਟ।
ਕੀ ਸੇਫਟੀ ਹੈ ਸਕੂਲ ਦੀ?
ਕੋਈ ਸਕੂਲ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। 1.5 ਘੰਟੇ 2 ਘੰਟੇ ਤੋਂ ਵੈਨ ਇੱਥੇ ਫਸੀ ਹੋਵੇ ਤੇ 8 ਵਜੇ ਦੀ ਵੈਨ 7:45 8 ਵਜੇ ਦੀ ਫਸੀ ਆ ਤੇ 9:30 ਵਜੇ ਹੋ ਗਏ ਜੀ।
ਤੇ ਤੁਹਾਡਾ ਵੀ ਬੱਚਾ ਇਸੇ ਸਕੂਲ ਦੇ ਵਿੱਚ ਪੜ੍ਹਦਾ?
ਨਹੀਂ, ਸਾਡਾ ਨਹੀਂ, ਅਸੀਂ ਤਾਂ ਮਹੱਲੇਦਾਰੀ ਆ। ਮੈਂ ਜਾ ਰਿਹਾ ਆਪਣੇ ਬੱਚੇ ਛੱਡਣ ਸਕੂਲ ਦੇ, ਜਦੋਂ ਮੈਂ ਵੇਖਿਆ ਇਹਨੂੰ ਮਨਾ ਵੀ ਕੀਤਾ, ਆਵਾਜ਼ ਮਾਰੀ, ਇਹਨੇ ਨਹੀਂ ਸੁਣੀ ਆਵਾਜ਼ ਮੇਰੀ, ਇਹਨੇ ਗੱਡੀ ਖੱਡੇ 'ਚ ਲੈ ਗਿਆ।
ਅੱਛਾ ਜੀ, ਠੀਕ ਹੈ ਜੀ।
ਫਿਰ ਮੈਂ ਆ ਕੇ ਆਪਣੇ ਬੱਚੇ ਸਕੂਲੋਂ ਛੱਡ ਕੇ ਫਿਰ ਮੈਂ ਮਹੱਲੇ ਵਾਲੇ ਇਕੱਠੇ ਕਰਕੇ ਸਾਰੇ ਮਹੱਲਿਆਂ ਨੂੰ ਬੁਲਾ ਕੇ ਤਾਂ ਹੀ ਕਢਾਈ ਆ।
ਇਹ ਮੌਕੇ ਦੀ ਵੀਡੀਓ ਅਸੀਂ ਬਣਾਈ ਹੋਈ ਹੈ,
ਵੀਡੀਓ ਵੀ ਪਈਆਂ ਮੇਰੇ ਕੋਲ ਸਾਰੀਆਂ।
ਅੱਛਾ, ਜਦੋਂ ਤੁਸੀਂ ਬੱਚਾ ਕੱਢ ਰਹੇ ਸੀ, ਕੋਈ ਵੀਡੀਓ ਵਗੈਰਾ ਹੈ ਜੋ ਪ੍ਰੋਵਾਈਡ ਕਰ ਸਕਦੇ ਹੋ ਸਾਨੂੰ?
ਸਭ ਕੁਝ ਆਪਣੇ ਕੋਲ।
ਹਾਂ, ਪਰ ਸਭ ਕੁਝ ਹੈਗਾ ਮੇਰੇ ਕੋਲੇ। ਹਾਂਜੀ।
ਹਾਂਜੀ ਸਰ, ਕੀ ਕਹਿਣਾ ਚਾਹੋ ਜਿਹੜਾ ਅੱਜ ਇਹ ਘਟਨਾ ਹੋਇਆ ਤੇ ਤੁਹਾਨੂੰ ਕਿਵੇਂ ਇਤਲਾਹ ਮਿਲੀ ਸੀ?
ਸਾਨੂੰ ਵੀ ਮੋਹਿਤ ਭਾਜੀ ਤੋਂ ਹੀ ਪਤਾ ਲੱਗਿਆ ਵੀ ਇੱਧਰ ਬੱਸ ਫਸ ਗਈ। ਅਸੀਂ ਮਹੱਲੇ ਵਾਲੇ ਹਾਂ, ਅਸੀਂ ਤਾਂ ਕੱਢਣ ਆਏ।
ਅੱਛਾ ਜੀ, ਇਹ ਕਿੰਨੇ ਟਾਈਮ ਦਾ ਸਮਾਂ ਸੀਗਾ?
ਇਹ 8 ਵਜੇ ਦਾ ਟਾਈਮ ਹੈ, 7:30 8 ਵਜੇ।
ਬਾਰਿਸ਼ ਹੋ ਰਹੀ ਜਦੋਂ ਬੱਸ ਆਈ?
ਬਾਰਿਸ਼ ਬਹੁਤ ਤੇਜ਼ ਸੀਗੀ,
7:45, 8 ਵਜੇ।
ਅੱਛਾ ਜੀ।
ਡਰਾਈਵਰ ਨਹੀਂ ਨਿਕਲਿਆ, ਮਹੱਲੇ ਵਾਲਿਆਂ ਨੇ ਬੱਚੇ ਚੱਕ ਕੇ ਕੱਢੇ ਆ।
ਅੱਛਾ।
ਕੁੜੀਆਂ ਵੱਡੀਆਂ ਸੀ, ਪਾਣੀ ਦੇ ਵਿੱਚ ਗਿਰ ਗਿਰ ਕੇ ਆਪ ਨਿਕਲੀਆਂ ਨੇ ਕਿ ਬੰਦੇ ਨਹੀਂ ਚੱਕ ਸਕਦੇ।
ਅੱਛਾ ਜੀ। ਤੁਸੀਂ ਦੇਖਦੇ ਹੋ ਕਿੰਨੇ ਮਹਿੰਗੇ ਕਾਪੀ ਕਿਤਾਬਾਂ ਹੋ ਗਏ, ਹੁਣ ਬਾਰਿਸ਼ ਤੇ ਖਰਾਬ ਹੈ, ਕਿੰਨਾ ਜ਼ਿੰਮੇਦਾਰ ਕੌਣ ਹੋਊ?
ਬਾਕੀ ਗੱਡੀ ਵੀ ਉਹ ਬੱਸ ਇਹਦੀ ਓਵਰਲੋਡ ਸੀ, ਆ ਜਿਹੜੀ ਨਿੱਕੀ ਜੀ ਬੱਸ ਹੈ ਇਹਦੀ ਓਵਰਲੋਡ ਸੀ।
ਅੱਛਾ ਜੀ, ਤੁਸੀਂ ਦੇਖਦੇ ਹੋ ਬੱਚੇ ਦੇ ਕਾਪੀ ਕਿਤਾਬ ਇੰਨੇ ਮਹਿੰਗੇ ਆ, ਅੱਜ ਇਹਨਾਂ ਦੇ ਬਾਰਿਸ਼ 'ਚ ਗਿੱਲੇ ਹੋ ਗਏ, ਕੌਣ ਜ਼ਿੰਮੇਦਾਰ ਹੋਊਗਾ ਇਹਨਾਂ ਦਾ?
ਡਰਾਈਵਰ ਹੈ ਜੀ, ਸ਼ਾਰਟਕਟ ਰਸਤਾ ਅਪਣਾ ਰਿਹਾ ਵਾ, ਇਹ ਸ਼ਾਰਟਕਟ ਹੈ, ਰਸਤਾ ਹੀ ਨਹੀਂ ਹੈਗਾ।
10 ਮਿੰਟ ਦੀ ਕਾਹਲੀ ਨੇ ਉਹਨੂੰ ਫਸਾਇਆ, 10 ਮਿੰਟ ਦੀ ਕਾਹਲੀ ਨੇ ਫਸਾਇਆ।
ਹਾਂ, ਇਹ ਗਰਾਊਂਡ ਹੈ, ਗਰਾਊਂਡ ਤੋਂ ਰਸਤਾ ਸੜਕ ਬਣਾ ਰਿਹਾ।
ਇੰਨਾ ਕਿੰਨਾ ਕੁ ਜਾਮ ਸੀਗਾ ਜਿਹੜਾ 10 ਮਿੰਟ ਲਈ ਆਪਾਂ ਵਿੱਚ ਵੜ ਗਏ ਪਾਣੀ ਦੇ। ਬੱਚੇ ਦੀ ਆਪਾਂ ਦੇਖਿਆ ਨਹੀਂ ਵੀ ਬੱਚਾ ਦੇ ਸੱਟ ਵੇਟ ਲੱਗ ਜਾਂਦੀ ਔਰ ਗੱਡੀ ਪਲਟ ਜਾਂਦੀ, ਵੇ ਕੀ ਗੱਲ ਦਾ ਕੋਈ ਜ਼ਿੰਮੇਵਾਰ ਹੁੰਦਾ?
ਸ਼ਾਰਟਕਟ ਦੇ ਚੱਕਰ 'ਚ ਇਹਨੇ ਬੱਚੇ ਖੱਡੇ 'ਚ ਵਾੜਤੇ।
ਸਕੂਲ ਤਾਂ ਕਹਿੰਦਾ ਪ੍ਰਾਈਵੇਟ ਹੈ ਜੀ, ਸਾਨੂੰ ਸੁਣਨ ਜਾ ਰਿਹਾ ਕਹਿੰਦੇ ਪ੍ਰਾਈਵੇਟ ਹੈ ਜੀ।
ਕੀ ਪਤਾ ਨਹੀਂ ਕਿੱਥੇ ਖੱਡਾ ਹੋਵੇ।
ਤੁਸੀਂ ਕੋਈ ਪ੍ਰਿੰਸੀਪਲ ਨਾਲ ਵਗੈਰਾ ਨਾਲ ਗੱਲ ਕਰੋ, ਕੋਈ ਗੱਲ ਹੋਈ?
ਮੈਂ ਕੀਤੀ ਪ੍ਰਿੰਸੀਪਲ ਨੂੰ ਫੋਨ ਕੀਤਾ, ਉਹ ਕਹਿ ਰਹੀ ਅਸੀਂ ਭੇਜ ਰਹੇ ਆ ਜੀ।
ਆ 1.5 ਘੰਟੇ ਬਾਅਦ ਆਇਆ ਕੋਈ।
ਫਿਰ ਘੰਟੇ ਡੇਢ ਘੰਟੇ ਬਾਅਦ ਸਾਡੇ ਕੋਲ ਇੱਥੇ ਹੁਣ ਬੰਦੇ ਸਾਰੇ ਪਹੁੰਚੇ, ਸਕੂਲ ਦੇ ਆਏ ਆ।
ਅਸੀਂ ਪੇਰੈਂਟਸ ਨੂੰ ਵੀ ਫੋਨ ਕਰਤਾ।
ਅੱਛਾ, ਇਹ ਸਕੂਲ ਦੇ ਕੋਈ ਮਦਦਗਾਰ ਬੰਦੇ ਆਏ, ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਦੱਸਿਆ?
ਹਾਂ, ਆਏ ਆ ਬੰਦੇ ਆਏ ਆ। ਹਾਂ, ਉਹ ਉਹਨਾਂ ਨੇ ਝਾੜਿਆ ਡਰਾਈਵਰ ਨੂੰ।
ਅੱਛਾ ਜੀ,
ਬਾਕੀ ਦੇਖਦੇ ਆ ਜੀ ਹੁਣ ਕੀ ਕਾਰਵਾਈ ਕਰਦੇ, ਸਾਨੂੰ ਹਜੇ ਅੱਗੇ ਨਹੀਂ ਪਤਾ।
ਠੀਕ ਹੈ ਜੀ।
ਕੀ ਕਾਰਨ ਸੀਗਾ ਜਿਹੜਾ ਬੱਚਿਆਂ ਦੇ ਨਾਲ ਉਹ ਕਿੱਚੜ 'ਚ ਫਸ ਗਈ?
ਹਾਂਜੀ ਹਾਂਜੀ, ਇੱਕ ਪ੍ਰਾਈਵੇਟ ਬੱਸ ਸੀਗੀ ਤੇ ਉਹ ਵਰਧਮਾਨ ਦੇ ਕੋਲ ਉਹ ਕਿੱਚੜ ਪਾਰਕ 'ਚ ਕਿੱਚੜ ਸੀਗਾ, ਉਹਦੇ 'ਚ ਬੱਸ ਫਸ ਗਈ ਸੀ। ਫਿਰ ਅਸੀਂ ਆਪਣੀ ਦੂਸਰੀ ਬੱਸ ਭੇਜ ਕੇ ਬੱਚਿਆਂ ਨੂੰ ਬੁਲਾ ਲਿਆ ਸਕੂਲ ਤੇ ਬੱਚਿਆਂ ਨੂੰ ਕੋਈ ਇੱਦਾਂ ਕੋਈ ਤਕਲੀਫ ਨਹੀਂ ਹੋਈ, ਕੋਈ ਹਾਰਮ ਨਹੀਂ ਹੋਇਆ ਤੇ ਸਾਡੇ ਆਪਣੇ EMPLOYEES ਉੱਥੇ ਪਹੁੰਚ ਗਏ ਸੀ ਤੇ ਬੱਚੇ ਸੇਫਲੀ ਸਕੂਲ 'ਚ ਪਹੁੰਚ ਗਏ।
ਮੈਡਮ, ਕਹਿੰਦੇ ਬੱਚੇ ਵੀ ਕੁਛ ਚਿੱਕੜ ਦੇ ਵਿੱਚ ਗਿਰ ਗਏ ਸੀਗੇ ਜੋ ਕੱਢਦੇ ਪਏ ਸੀ ਉਹਨਾਂ ਨੂੰ ਬਾਹਰ।
ਹਾਂਜੀ, ਉਹ ਸਲਿੱਪਰੀ ਸੀਗਾ, ਗਰਾਊਂਡ ਸਲਿੱਪਰੀ ਸੀਗਾ ਤੇ ਬੱਚਿਆਂ ਦੇ ਸ਼ੂਜ਼ ਵਗੈਰਾ ਕਿੱਚੜ 'ਚ, ਬਾਰਿਸ਼ ਸਾਰੀ ਰਾਤ ਤੋਂ ਬਾਰਿਸ਼ ਹੋ ਰਹੀ ਹੈ ਤੇ ਕਾਫੀ ਬਾਰਿਸ਼ ਹੋਣ ਕਰਕੇ ਤੇ ਉੱਥੇ ਕਿੱਚੜ ਸੀਗਾ ਜਿਹਦੇ 'ਚ ਬੱਸ ਫਸੀ ਹੈ ਤੇ ਅਸੀਂ ਬੱਚਿਆਂ ਨੂੰ ਆਪਣੇ ਡਰਾਈਵਰ ਭੇਜ ਕੇ, ਦੂਜੇ ਆਪਣੇ EMPLOYEES ਭੇਜ ਕੇ।
ਸਕੂਲ 'ਚ ਬੁਲਾ ਲਿਆ।
ਇੱਕ ਮਿੰਟ ਵੇਟ ਕਰਿਓ, ਮੈਂ ਫੋਨ ਇਹਨਾਂ ਤੇ ਯਾਰ ਭਾਈ ਫਲਾਈਟ ਮੋਡ ਲਓ।
ਬਿਲਕੁਲ ਸੇਫ ਹੈ, ਬੱਚੇ ਆਪਣੀ ਕਲਾਸਿਸ ਅਟੈਂਡ ਕਰ ਰਹੇ ਹੈ, ਬਿਲਕੁਲ ਸੇਫ ਹੈ।
ਮੈਮ, ਕਿਤੇ ਨਾ ਕਿਤੇ ਡਰਾਈਵਰ ਬੱਸ ਤੋਂ ਨਹੀਂ ਉਤਰਿਆ, ਮੁਹੱਲੇ ਵਾਸੀਆਂ ਨੇ ਜਿਹੜੇ ਬੱਚੇ ਕੱਢੇ ਸੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਡਰਾਈਵਰ ਨੂੰ ਅਸੀਂ ਫਿਰ ਪੁੱਛਿਆ ਹੈਗਾ ਹੈ ਤੇ ਉਹ ਫਿਰ ਤਾਂ ਹੀ ਮੈਨੂੰ ਜਦੋਂ ਪਤਾ ਚੱਲਿਆ, ਅਸੀਂ ਆਪਣੇ ਦੂਜੇ EMPLOYEES ਭੇਜ ਕੇ, ਮੇਬੀ ਉਹ ਘਬਰਾ ਗਿਆ, ਤੇ ਦੂਜੇ EMPLOYEES ਭੇਜ ਕੇ ਬੱਚਿਆਂ ਨੂੰ ਫਿਰ ਅਸੀਂ ਸੇਫਲੀ ਸਕੂਲ 'ਚ ਲੈ ਕੇ ਆ ਗਏ।
ਤੇ ਮੈਮ, ਡਰਾਈਵਰ ਦਾ ਕੀ ਨਾਮ ਸੀਗਾ, ਕਿੱਥੇ ਦਾ ਰਹਿਣ ਵਾਲਾ ਸੀਗਾ, ਆਪਣੇ ਸਕੂਲ ਤੇ ਬੱਸ ਲੈ ਕੇ ਆਂਦਾ, ਕੀ ਨਾਮ ਸੀਗਾ ਉਹਦਾ?
ਆਪਣੇ ਸਕੂਲ ਦਾ ਨਹੀਂ ਹੈਗਾ ਡਰਾਈਵਰ, ਉਹ ਪੇਰੈਂਟਸ ਨੇ ਆਪਣੇ ਮਿਲ ਕੇ ਪ੍ਰਾਈਵੇਟ ਬੱਸ ਲਗਾਈ ਹੋਈ ਸੀ, ਛੋਟੀ ਬੱਸ ਲਗਾਈ ਹੋਈ ਸੀ ਤੇ ਉਹਦਾ ਡਰਾਈਵਰ ਸੀਗਾ।
ਤੇ ਮੈਮ, ਇੰਨੀ ਮਹਿੰਗੀ ਕਿਤਾਬें ਹੈ, ਬੱਚੇ ਵੀ ਡਿੱਗ ਗਏ ਸੀਗੇ ਸਕੂਲ ਪਾਣੀ ਦੇ ਵਿੱਚ, ਤੇ ਇਹਨਾਂ ਦਾ ਜ਼ਿੰਮੇਵਾਰ ਕੌਣ ਹੋਊ ਮੈਮ?
ਨਹੀਂ, ਬੱਚੇ ਦੀ ਬੈਗਸ ਵਗੈਰਾ, ਬੱਚਿਆਂ ਦੇ ਬੈਗਸ ਵਗੈਰਾ ਸਾਰੇ ਸੇਫ ਹੈ, ਕੋਈ ਬੱਚਿਆਂ ਨੂੰ ਹਾਰਮ ਨਹੀਂ ਹੋਇਆ। ਅਸੀਂ ਆ ਕੇ ਬੱਚਿਆਂ ਦਾ ਸਾਰਾ ਚੈੱਕ ਕੀਤਾ ਹੈਗਾ, ਬੱਚਿਆਂ ਦੀ ਕੋਈ ਵੀ ਬੁੱਕਸ, ਯੂਨੀਫਾਰਮ, ਉਹਨਾਂ ਚੋਂ ਕਿਸੇ ਨੂੰ ਵੀ ਕੋਈ ਹਾਰਮ ਨਹੀਂ ਹੋਇਆ।
ਤੇ ਮੈਮ, ਹੁਣ ਡਰਾਈਵਰ ਦੇ ਉੱਪਰ ਕਿੱਦਾਂ ਦੀ ਕਾਰਵਾਈ ਕੀਤੀ ਜਾਣੀ ਹੈ?
ਡਰਾਈਵਰ ਪ੍ਰਾਈਵੇਟ ਹੈਗਾ, ਅਸੀਂ ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਗੱਲ ਕਰਨੀ।
ਠੀਕ।
ਠੀਕ।
ਬਸ।